ਵਾਹਿਗੁਰੂ, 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 ਵਾਹਿਗੁਰੂ। ਜਤਨ ਕਰੇ ਮਾਨੁਖ ਦੇਹ ਕਾ, ਓ ਅੰਤਰ ਜਾਮੀ ਜਾਣੈ ਪਾਪ ਕਰੇ ਕਰ ਮੁਕਰ ਪਾਵੈ। ਭੇਖ ਕਰੇ ਨਿਰਵਾਣ, ਜਾਣਤ ਦੂਰ ਤੂੰ ਮੈਂ, ਜਾਣਤ ਦੂਰ ਤੂੰ ਮੈਂ, ਜਾਣਤ ਦੂਰ ਤੂੰ ਮੈਂ ਪ੍ਰਭ ਮੇਰੇ। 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 ਉਤ ਤਾਕੇ ਉਤ ਤੇ ਉਤ ਪੇਖੈ, ਉਤ ਤਾਕੇ ਉਤ ਤੇ ਉਤ ਪੇਖੈ, ਆਵੇ ਲੋਭੀ ਫੇਰ, ਆਵੇ ਲੋਭੀ ਫੇਰ।
ਆਵੇ ਲੋਭੀ ਫੇਰ ਫੇਰ, ਆਵੇ ਲੋਭੀ ਫੇਰ। ਜਤਨ ਕਰੇ ਮਨੁੱਖ ਡਹਿਕਾਵੇ, ਉਹ ਅੰਤਰ ਜਾਮੀ ਜਾਣੈ। ਜਤਨ ਕਰੇ ਮਨੁੱਖ ਡਹਿਕਾਵੇ, ਉਹ ਅੰਤਰ ਜਾਮੀ ਜਾਣੈ। ਪਾਪ ਕਰੇ ਕਰ ਮੁਕਰ ਪਾਵੈ, ਪਾਪ ਕਰੇ ਕਰ ਮੁਕਰ ਪਾਵੈ, ਪੇਖ ਕਰੇ ਨਿਰਬਾਣੈ, ਪੇਖ ਕਰੇ ਨਿਰਬਾਣੈ। ਜਾਣਤ ਦੂਰ ਤੁਮੈ ਪ੍ਰਭ ਮੇਰੇ, ਜਾਣਤ ਦੂਰ ਤੁਮੈ ਪ੍ਰਭ ਮੇਰੇ। ਜਬ ਲਗ ਟੂਟੈ ਨਾਹੀ ਮਨ ਪਰਮਾ, ਤਬ ਲਗ ਮੁਕਤ ਨ ਹੋਈ। ਜਬ ਲਗ ਟੂਟੈ ਨਾਹੀ ਮਨ ਪਰਮਾ, ਤਬ ਲਗ ਮੁਕਤ ਨ ਕੋਇ। ਕਹੋ ਨਾਨਕ ਦਇਆਲ ਸੁਆਮੀ, ਕਹੋ ਨਾਨਕ ਦਇਆਲ ਸੁਆਮੀ। ਕਹੋ ਨਾਨਕ ਦਇਆਲ ਸੁਆਮੀ, ਕਹੋ ਨਾਨਕ ਦਇਆਲ ਸੁਆਮੀ। ਸੰਤ ਭਗਤ ਜਨ ਸੋਈ, ਸੰਤ ਭਗਤ ਜਨ ਸੋਈ। ਜਾਣਤ ਦੂਰ ਤੁਮੈ ਪ੍ਰਭ ਮੇਰੇ, ਜਾਣਤ ਦੂਰ ਤੁਮੈ ਪ੍ਰਭ ਮੇਰੇ, ਜਾਣਤ ਦੂਰ ਤੁਮੈ ਪ੍ਰਭ ਮੇਰੇ। ਜਾਣਤ ਦੂਰ ਤੁਮੈ ਪ੍ਰਭ ਮੇਰੇ। ਉਤ ਤਾਕੇ ਉਤ ਤੇ ਉਤ ਪੇਖੇ, ਉਤ ਤਾਕੇ ਉਤ ਤੇ ਉਤ ਪੇਖੇ, ਉਤ ਤਾਕੇ ਉਤ ਤੇ ਉਤ ਪੇਖੇ, ਉਤ ਤਾਕੇ ਉਤ ਤੇ ਉਤ ਪੇਖੇ। ਆਵੇ ਲੋਭੀ ਫੇਰ, ਲੋਭੀ ਫੇਰ, ਆਵੇ ਲੋਭੀ ਫੇਰ, ਫੇਰ, ਆਵੇ ਲੋਭੀ ਫੇਰ। ਜਾਣਤ ਦੂਰ ਤੁਮੈ ਪ੍ਰਭ ਮੇਰੇ, ਜਾਣਤ ਦੂਰ ਤੁਮੈ ਪ੍ਰਭ ਮੇਰੇ, ਜਾਣਤ ਦੂਰ ਤੂੰ ਮੈਂ ਪ੍ਰਭ ਮੇਰੇ। ਜਾਣਤ ਦੂਰ ਤੂੰ ਮੈਂ ਪ੍ਰਭ ਮੇਰੇ। ਗੁਰੂ ਸਰੂਪ ਸਾਧ ਸੰਗਤ ਜੀ, ਅੱਜ ਜੋ ਹੁਕਮ ਫਰਮਾਨ ਬਖਸ਼ਿਸ਼ ਹੋਇਆ ਹੈ, ਧਨਾਸਰੀ ਮਹੱਲਾ ਪੰਜਵਾਂ, ਗੁਰੂ ਸਾਹਿਬ ਸਾਨੂੰ ਜਾਣਾਂ ਯਾਦ ਕਰਾਉਂਦੇ ਨੇ ਕਿ ਜਿਹੜਾ ਪ੍ਰਭੂ ਹੈ, ਅਕਾਲ ਪੁਰਖ ਹੈ, ਉਹ ਰਮਿਆ ਹੋਇਆ ਹੈ, ਜ਼ਰੇ ਜ਼ਰੇ ਦੇ ਵਿੱਚ ਹੈ। ਲੇਕਿਨ ਇਹ ਜੀਵ, ਤੈਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਹੈ। ਤੂੰ ਕਿਤੇ ਉਸ ਨੂੰ ਦਸਵੇਂ ਅਸਮਾਨ ਵਿੱਚ, ਪਤਾ ਨਹੀਂ ਕਿੱਥੇ ਕਿੱਥੇ ਤੂੰ ਉਸ ਨੂੰ ਸਮਝੀ ਬੈਠਾ ਹੈ। ਜਾਣਤ ਦੂਰ ਤੁਮੈ, ਇਹ ਜੀਵ ਤੈਨੂੰ ਦੂਰ ਸਮਝਦਾ ਹੈ, ਜਾਣਦਾ ਹੈ, ਲੇਕਿਨ ਪ੍ਰਭ ਨੇਰ ਹੈ, ਤੂੰ ਨੇੜੇ। ਔਰ ਜ਼ਿੰਦਗੀ ਵਿੱਚ ਲਾਲਚ ਦੇ ਕਾਰਨ ਇਹ ਕਈ ਤਰ੍ਹਾਂ ਦੇ ਧੋਖੇ ਧੜੀਆਂ ਕਰਦਾ ਹੈ। ਤੈਨੂੰ ਉਹ ਦੂਰ ਜਾਣਦਾ ਹੈ, ਲੇਕਿਨ ਸੰਸਾਰਿਕ ਜੀਵਾਂ ਨੂੰ ਇੱਧਰ ਉੱਧਰ ਤੱਕ ਕੇ ਉਹਨਾਂ ਤੋਂ ਚੋਰੀ, ਉਤ ਤਾਕੇ ਉਤ ਤੇ ਉਤ ਪੇਖੇ, ਇੱਧਰ ਦੇਖਦਾ, ਇੱਧਰ ਦਾ ਮੈਨੂੰ ਕੋਈ ਦੇਖ ਤਾਂ ਨਹੀਂ ਰਿਹਾ। ਇਹ ਕਈ ਪਰਦਿਆਂ ਵਿੱਚ ਲੁਕ ਕੇ ਕੁਕਰਮ ਔਰ ਧੋਖਾਧੜੀ ਕਰਦਾ ਹੈ। ਔਰ ਬੜਾ ਇਨਸਾਨ ਦਾ ਇੱਕ ਯਤਨ ਹੈ ਕਿ ਦਿਖਾਵਾ ਕੁਛ ਹੋਰ ਹੈ, ਲੇਕਿਨ ਉਸ ਦੀ ਕਰਨੀ ਕੁਛ ਹੋਰ ਹੈ। ਮੈਨੂੰ ਯਾਦ ਆਉਂਦਾ, ਇੱਕ ਸ਼ਬਦ ਪੰਜਵੀਂ ਪਾਤਸ਼ਾਹੀ ਨੇ ਬਿਲਾਵਲ ਰਾਗ ਦੇ ਵਿੱਚ ਹੀ ਬਖਸ਼ਿਸ਼ ਕੀਤਾ ਹੈ। ਸ਼ਬਦ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਕਹਿੰਦੇ ਇਨਸਾਨ, ਹੇ ਜੀਵ, ਤੇਰੇ ਅੰਦਰ ਕੁਛ ਹੈ, ਲੇਕਿਨ ਤੂੰ ਦਿਖਾਵਾ ਕੁਛ ਹੋਰ ਕਰਦਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਮਨ ਕਿਆ ਕਹਤਾ, ਹਉ ਕਿਆ ਕਹਤਾ। ਤੇਰਾ ਮਨ ਤਾਂ ਕੁਛ ਅੰਦਰੋਂ ਕੁਛ ਹੋਰ ਕਹਿ ਰਿਹਾ, ਲੇਕਿਨ ਤੂੰ ਮੂੰਹੋਂ ਕੁਛ ਹੋਰ ਬੋਲ ਰਿਹਾ।
ਆਪਾਂ ਆਮ ਜਾਣਦੇ ਹਾਂ, ਕਈ ਦਫਾ ਆਪਾਂ ਬਹੁਤ ਸਾਰੇ ਲੋਕਾਂ ਨੂੰ ਪਲੀਜ਼ ਕਰਨ ਦੀ ਖਾਤਰ, ਚਾਹੇ ਉਹਨਾਂ ਨੂੰ ਅੰਦਰੋਂ ਨਫ਼ਰਤ ਕਰਦੇ ਹੋਈਏ, ਸਾੜਾ ਹੋਵੇ ਉਹਨਾਂ ਪ੍ਰਤੀ, ਲੇਕਿਨ ਉੱਤੋਂ ਬੜਾ ਦਿਖਾਵਾ, ਧੰਨ ਭਾਗ ਜੀ ਤੁਹਾਡੇ ਦਰਸ਼ਨ ਹੋ ਗਏ, ਅੰਦਰੋਂ ਕਹਿੰਦਾ ਵੀ ਕਿੱਥੇ ਮੱਥੇ ਲੱਗ ਗਿਆ ਮੇਰੇ। ਮਨ ਕਿਆ ਕਹਤਾ, ਹਉ ਕਿਆ ਕਹਤਾ। ਕਹਿੰਦੇ ਤੂੰ ਖਿਆਲ ਕਰ, ਉਹ ਪ੍ਰਭੂ ਨੂੰ ਸਭ ਕੁਝ ਨਜ਼ਰ ਆ ਰਿਹਾ। ਜਾਨ ਪ੍ਰਵੀਨ ਠਾਕੁਰ ਪ੍ਰਭ ਮੇਰੇ, ਤਿਸ ਆਗੇ ਕਿਆ ਕਹਤਾ। ਉਹ ਪ੍ਰਭੂ ਤਾਂ ਸਭ ਕੁਝ ਜਾਣਦਾ ਹੈ, ਉਹਦੇ ਅੱਗੇ ਤੂੰ ਕੀ ਲੁਕੋ ਸਕਦਾ ਹੈ? ਕੁਝ ਨਹੀਂ। ਕਹਿੰਦੇ ਇੱਥੋਂ ਤੱਕ ਤੂੰ ਸਮਝ ਲੈ ਕਿ ਅਨ ਬੋਲੇ ਕੋ ਤੂੰ ਹੀ ਪਛਾਨੇ ਜੋ ਜੀਅਨ ਮੈਂ ਹੋਤਾ। ਤੂੰ ਕੁਝ ਵੀ ਨਾ ਬੋਲ, ਤਦ ਵੀ ਤੈਨੂੰ ਤੇਰੀ ਉਹ ਪਛਾਣ ਜਾਣਦਾ ਹੈ, ਤੈਨੂੰ ਉਹ ਜਾਣਦਾ ਹੈ। ਰੇ ਮਨ ਕਾਏ ਕਹਾਂ ਲਉ ਡਹਿਕੇ ਡਹਿਕੇ। ਕਹਿੰਦੇ ਤੂੰ ਕਿਉਂ ਲੋਕਾਂ ਨਾਲ ਧੋਖਾਧੜੀ ਕਰਦਾ? ਇੱਥੇ ਵੀ ਗੁਰੂ ਸਾਹਿਬ ਨੇ ਹੀ ਬਖਸ਼ਿਸ਼ ਕੀਤੀ ਹੈ। ਯਤਨ ਕਰੇ ਮਾਨੁਖ ਡਹਿਕਾਵੇ, ਧੋਖਾ ਕਰਦਾ, ਕੋਸ਼ਿਸ਼ ਕਰਦਾ ਹੈ, ਲੇਕਿਨ ਉਹਨੂੰ ਇਹ ਅਹਿਸਾਸ ਨਹੀਂ ਕਿ ਉਹ ਪ੍ਰਭੂ ਤਾਂ ਇਹ ਜਾਣਦਾ ਹੈ। ਪਾਪ ਕਰੇ ਕਰ ਮੁਕਰ ਪਾਵੇ, ਪੇਖ ਕਰੇ ਨਿਰਵਾਣੇ। ਬਾਹਰਲੇ ਪੇਖ ਬੜੇ ਧਾਰਮਿਕ ਚਿਹਨ ਸਾਰਾ ਕੁਝ ਲਗਾ ਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਉਸ ਪ੍ਰਭੂ ਦੇ ਅੱਗੇ ਤੇਰੀ ਕੋਈ ਚੱਲਣੀ ਨਹੀਂ ਹੈ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਅਨ ਬੋਲੇ ਕੋ ਤੁਹੀ ਪਛਾਨੇ ਜੋ ਜੀਅਨ ਮੈਂ ਹੋਤਾ। ਰੇ ਮਨ ਕਾਏ, ਹੇ ਮੇਰੇ ਮਨ, ਕਿਉਂ ਕਹਾਂ ਲੋ ਡਹਿਕੇ, ਕਿੱਥੋਂ ਤੱਕ ਤੂੰ ਲੋਕਾਂ ਨੂੰ ਧੋਖਾਧੜੀ ਦੇਈ ਜਾਏਗਾ? ਜੋ ਪੇਖਤ ਹੀ ਸੰਗ ਸੁਨਤਾ, ਉਹ ਦੇਖਦਾ ਵੀ ਹੈ, ਸੁਣਦਾ ਵੀ ਹੈ। ਇੱਕ ਬਿਲਾਵਲ ਰਾਗ ਵਿੱਚ ਇੱਕ ਹੋਰ ਸ਼ਬਦ ਆਉਂਦਾ ਹੈ, ਕਹਿੰਦੇ ਜਿਹਨੇ ਤੁਮ ਸਮਰੱਥਾ ਕਾਰਨ ਕਰਨ ਢਾਕਣ ਢਾਕ ਪ੍ਰਭ ਮੇਰੇ ਮੋਹਿ ਅਪਰਾਧੀ ਸਰਨ ਚਰਨ। ਕੀ ਕਹਿੰਦੇ ਨੇ? ਜੋ ਜੋ ਕੀਨੋ ਸੋ ਤੁਮ ਜਾਣਿਓ ਪੇਖਿਓ, ਠੌਰ ਨਹੀਂ ਕਛ ਪੀਠ ਮੁਕਰਨ। ਬੜ ਪ੍ਰਤਾਪ ਸੁਣਿਓ ਪ੍ਰਭ ਤੁਮਰੋ, ਕੋਟ ਅਗਾਹ ਤੇਰੋ ਨਾਮ ਹਰਣ। ਹਮਰੋ ਸੁਆਉ ਸਦਾ ਸਦ ਬੋਲਨ, ਤੁਮਰੋ ਬਿਰਦ ਪਤਿਤ ਕਰੁਣਾਮੈ ਕਿਰਪਾਲ ਕਿਰਪਾ ਨਿਧ।
ਕਹਿੰਦੇ ਨੇ, ਤੈਨੂੰ ਸਾਰਾ ਕੁਝ ਜਾਣਦਾ ਹੈ ਉਹ। ਗੁਰੂ ਸਾਹਿਬ ਕਹਿੰਦੇ ਨੇ, ਤੂੰ ਲੁਕੋ ਨਹੀਂ ਸਕਦਾ, ਤੂੰ ਇਸ ਚੱਕਰ 'ਚ ਨਾ ਪੈ। ਕਿੱਥੋਂ ਤੱਕ ਤੂੰ ਲੋਕਾਂ ਨੂੰ ਮਤਲਬ ਧੋਖਾਧੜੀ ਦੇ ਜਾਏਗਾ, ਬਾਹਰਲੇ ਭੇਖ ਬਣਾ ਕੇ, ਲੇਕਿਨ ਤੂੰ ਧੋਖਾ ਨਹੀਂ ਕਰ ਸਕਦਾ, ਕਿਉਂਕਿ ਤੇਰਾ ਧੋਖਾ ਜਿਹੜਾ ਪਾਪ ਹੈ, ਲੁਕਿਆ ਨਹੀਂ ਰਹਿ ਸਕਦਾ। ਤੇ ਗੁਰੂ ਸਾਹਿਬ ਅਖੀਰ ਤੇ ਬਖਸ਼ਿਸ਼ ਕਰਦੇ ਨੇ। ਮੈਂ ਸਮਾਂ ਨਹੀਂ ਬਹੁਤਾ ਲੈਣਾ, ਕਿਉਂਕਿ ਕੀਰਤਨ ਅਜੇ ਹੋਣਾ ਹੈ। ਕਹਿੰਦੇ ਨੇ, ਇਹ ਤੇਰੇ ਜਿਹੜੇ ਅੰਦਰ ਭਟਕਣਾ ਹੈ, ਤੇਰਾ ਭੁਲੇਖਾ ਹੈ, ਪਰ ਕਦੋਂ ਤੱਕ ਹੈ ਪਤਾ ਤੈਨੂੰ? ਕਹਿੰਦੇ ਉਦੋਂ ਤੱਕ ਹੈ ਤੇਰੇ ਅੰਦਰ ਜਦ ਤੱਕ ਭਟਕਣਾ ਹੈ। ਜਬ ਲਗ ਤੂਟੇ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਹੋਏ। ਤੇਰੇ ਜਿਹੜੇ ਭਰਮ ਨਹੀਂ ਜਦ ਤੱਕ ਖਤਮ ਹੋ ਸਕਦੇ, ਤੂੰ ਇਸ ਤੋਂ ਮੁਕਤ ਨਹੀਂ। ਇਹ ਜੋ ਧੋਖਾਧੜੀ ਤੂੰ ਕਰਦਾ, ਤੇਰੇ ਅੰਦਰ ਜਿਹੜਾ ਪਖੰਡ ਹੈ, ਇਹ ਤੋਂ ਤੂੰ ਮੁਕਤ ਨਹੀਂ ਹੋ ਸਕਦਾ। ਕਹੋ ਨਾਨਕ ਦਇਆਲ ਸੁਆਮੀ ਸੰਤ ਭਗਤ ਜਨ ਸੋਈ। ਜਿਹੜੇ ਮੁਕਤ ਹੋਏ ਨੇ ਗੁਰੂ ਦੀ ਕਿਰਪਾ ਦੇ ਨਾਲ, ਉਹਨਾਂ ਨੂੰ ਉਹ ਸੰਤ ਨੇ, ਭਗਤ ਨੇ, ਉਹਦੇ ਜਨ ਨੇ। ਤੂੰ ਬਾਹਰਲੇ ਭੇਖ ਕਿਤਨੇ ਵੀ ਕਰੀ ਜਾਏ, ਆਪਾਂ ਹੋਰ ਸ਼ਬਦ ਬੇਅੰਤ ਨੇ, ਸੂਹੀ ਮਹੱਲਾ ਪਹਿਲਾ ਘਰ ਛੇਵਾਂ, ਊਜਲ ਕੇਹਾ ਚਿਲਖਣਾ, ਕੋਟਮ ਕਾਲੜੀ ਮਸ ਧੂਤਿਆਂ ਜੂਠ ਨਾ ਉਤਰੀ। ਉਹਦੇ ਵਿੱਚ ਆਂਦਾ ਹੈ, ਬੱਗਾ ਬੱਗੇ ਕੱਪੜੇ, ਤੀਰਥ ਮੰਝ ਬਸੰਤ, ਘੁੱਟ ਘੁੱਟ ਜੀਆਂ ਖਾਵਣੇ, ਬੱਗੇ ਨਾ ਕਹੀਅਨ। ਬੱਗੇ ਕੀ? ਤੂੰ ਬਾਹਰਲਾ ਸਰੂਪ, ਬਾਹਰਲੇ ਧਾਰਮਿਕ ਚਿੰਨ੍ਹ ਪਾ ਕੇ ਬੱਗਾ ਬਣਦਾ, ਸੋਹਣਾ ਬਣਦਾ, ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦਾ, ਅੰਦਰੋਂ ਅੰਦਰ ਤੂੰ ਲੋਕਾਂ ਦੇ ਖੂਨ ਚੂਸ ਰਿਹਾ। ਉਸ ਪ੍ਰਭੂ ਤੋਂ ਛੁਪਿਆ ਹੋਇਆ ਨਹੀਂ ਹੈ, ਨਹੀਂ ਹੈ। ਸੋ ਗੁਰੂ ਕਿਰਪਾ ਕਰੇ ਸਾਡੀ ਕੋਸ਼ਿਸ਼। ਇੱਥੇ ਗੁਰੂ ਸਾਹਿਬ ਨੇ ਇਹ ਇਸ਼ਾਰਾ ਕੀਤਾ ਹੈ ਕਿ ਹੇ ਜੀਵ, ਕੋਸ਼ਿਸ਼ ਕਰ, ਅੰਦਰ ਤੇਰੀ ਕਰਨੀ ਔਰ ਤੇਰੀ ਕਹਿਣੀ ਇੱਕ ਹੋ ਜਾਏ। ਪ੍ਰਭੂ ਨੂੰ ਇਹ ਪਸੰਦ ਹੈ। ਜਿਹੜੇ ਇਸ ਵਿੱਚ ਆ ਜਾਂਦੇ, ਉਹੀ ਉਹਦੇ ਪਿਆਰੇ ਭਗਤ ਨੇ, ਸੰਤ ਨੇ, ਜਨ ਨੇ। ਜਿਹੜੇ ਦੂਸਰੇ ਪਾਸੇ ਨੇ, ਉਹ ਚਾਹੇ ਸਮਝਣ ਕਿ ਮੈਂ ਕੋਈ ਧਾਰਮਿਕ ਪਹਿਰਾਵਾ ਪਹਿਨ ਕੇ ਮੈਂ ਕੋਈ ਧਾਰਮਿਕ ਕੋਈ ਗੱਲ ਕਰ ਰਿਹਾ ਹਾਂ, ਉਹਨਾਂ ਦਾ ਕੋਈ ਕਨਸੈਪਟ ਹੋਏਗਾ, ਲੇਕਿਨ ਨਹੀਂ, ਤੇਰਾ ਭੁਲੇਖਾ ਹੈ। ਤੂੰ ਤਦੇ ਤੇਰਾ ਪਾਰ ਉਤਾਰਾ ਹੋ ਸਕਦਾ ਹੈ ਜੇ ਤੇਰੇ ਮਨ ਔਰ ਬਾਹਰ ਤੇਰੀ ਇੱਕ ਸਾਰਤਾ ਹੋਵੇ, ਤੇਰੇ ਵਿੱਚ ਇੱਕੋ ਜਿਹੀ ਚੀਜ਼ ਹੋਵੇ। ਕਹਿੰਦੇ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਉ, ਬੀਜੇ ਬਿਖ ਮੰਗੇ ਅੰਮ੍ਰਿਤ, ਦੇਖ ਹੋਏ ਨਿਆਉ। ਇਹ ਨਹੀਂ ਹੁੰਦੇ ਹੋ ਸਕਦਾ। ਜੋ ਤੂੰ ਬੀਜੇਗਾ, ਉਹੀ ਤੈਨੂੰ ਮਿਲਣਾ। ਇਹ ਅਸੂਲ ਹੈ ਕੁਦਰਤ ਦਾ। ਜੋ ਤੂੰ ਬੀਜੇਗਾ, ਉਸ ਦਾ ਫਲ ਵੀ ਤੈਨੂੰ ਅਵੱਸ਼ ਲੈਣਾ ਪਏਗਾ। ਤੂੰ ਉਸ ਫਲ ਤੋਂ ਕਦੀ ਵਿਰਵਾ ਨਹੀਂ ਰਹਿ ਸਕਦਾ, ਭਾਵ ਤੂੰ ਉਹ ਤੋਂ ਬਚ ਨਹੀਂ ਸਕਦਾ, ਤੈਨੂੰ ਉਹ ਫਲ ਭੁਗਤਣਾ ਹੀ ਪਏਗਾ। ਮਸਕੀਨ ਸਾਹਿਬ ਕਹਿੰਦੇ ਹੁੰਦੇ ਨੇ, ਕਹਿੰਦੇ ਤੂੰ ਦੁਖੀ ਹੈ, ਸਮਝ ਲੈ ਤੂੰ ਕਿਸੇ ਨੂੰ ਦੁੱਖ ਦਿੱਤਾ ਹੈ, ਇਸ ਕਰਕੇ ਤੂੰ ਦੁਖੀ ਹੈ। ਜੋ ਅਸੀਂ ਕਿਸੇ ਪ੍ਰਤੀ ਵੀ ਚਿਤਵਨੀ ਦੇ ਵਿੱਚ ਵੀ ਕਿਸੇ ਪ੍ਰਤੀ ਅਸੀਂ ਬੀਜਾਂਗੇ, ਉਸ ਦਾ ਫਲ ਸਾਨੂੰ ਮਿਲੇਗਾ, ਕਿਉਂਕਿ ਬੀਜਿਆ ਅਸੀਂ ਆਪਣੀ ਧਰਤੀ ਤੇ, ਸਰੀਰ ਅੰਦਰ ਮਨ ਰੂਪੀ, ਸਰੀਰ ਰੂਪੀ ਧਰਤੀ ਤੇ ਆਪ ਬੀਜਿਆ ਹੈ, ਤੇ ਫਲ ਤਾਂ ਸਾਨੂੰ ਲੈਣਾ ਪਏਗਾ ਨਾ। ਅਸੂਲ ਹੈ ਨਾ ਕੁਦਰਤ ਦਾ। ਸੋ ਇਸ ਕਰਕੇ ਗੁਰੂ ਕਿਰਪਾ ਕਰੇ। ਮੈਂ ਕਈ ਵਾਰ ਬੇਨਤੀ ਕਰਦਾ, ਬਾਣੀ ਅਥਾਹ ਹੈ ਔਰ ਰਸ ਭਿੰਨੜੀ ਹੈ, ਸੁਆਦਲੀ ਹੈ, ਲੇਕਿਨ ਆਪਾਂ ਉੱਥੇ ਤੱਕ ਪਹੁੰਚ ਨਹੀਂ ਸਕਦੇ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।